ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਦੋਰਾਹਾ। ਇਹ Gurdwarasahib ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਸੰਬੰਧਿਤ ਹੈ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਦੋਰਾਹਾ। ਆਓ ਜਾਣੀਏ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਚੰਦੂ ਸੁਆਹੀ ਨੂੰ ਨੱਥ ਪਾ ਕੇ ਦਿੱਲੀ ਤੋਂ ਲਾਹੌਰ ਜਾ ਰਹੇ ਸਨ, ਤਾਂ ਇਸ ਸਥਾਨ ਤੇ ਠਹਿਰੇ ਸਨ ਤੇ ਲਗਭਗ 3 ਮਹੀਨੇ ਸਤਿਗੁਰੂ ਜੀ ਕਿਲ੍ਹੇ ਦੇ ਅੰਦਰ ਰਹੇ। ਜ਼ਿਕਰਯੋਗ ਹੈ, ਇਹ ਕਿਲ੍ਹਾ ਗੁਰਦੁਆਰਾ ਸਾਹਿਬ ਦੇ ਨਾਲ ਮੌਜੂਦ ਹੈ। ਇਹ ਪੁਰਾਤਨ ਕਿਲ੍ਹਾ ਸਰਕਾਰ ਦੇ ਅਧੀਨ ਹੈ। ਕਿਲ੍ਹੇ ਦੇ ਨਾਲ ਜਿਸ ਜਗ੍ਹਾ ਤੇ ਹੁਣ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਇਸ ਨੂੰ ਦਮਦਮਾ ਸਾਹਿਬ ਕਿਹਾ ਜਾਂਦਾ ਹੈ। ਭਾਵ ਜਿੱਥੇ ਸਿੱਖ ਫੌਜਾਂ ਦਾ ਉਤਾਰਾ ਕੀਤਾ ਗਿਆ ਅਤੇ ਇੱਥੇ ਹੀ ਸਤਿਗੁਰੂ ਜੀ ਦੀਵਾਨ ਸਜਾਉਂਦੇ ਸਨ। ਇਸ ਸਥਾਨ ਦੇ ਨਾਲ ਹੋਰ ਵੀ ਇਤਿਹਾਸਿਕ ਨਿਸ਼ਾਨੀਆਂ ਹਨ। ਕਾਗਜ਼ਾਂ ਵਿੱਚ 300 ਵਿੱਘੇ ਭੋਇੰ ਮਹਾਰਾਜ ਦੇ ਨਾਂ ਹੈ। ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਇੱਕ ਬਾਉਲੀ, ਪੁਰਾਤਨ ਬਾਉਲੀ ਹੈ। ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਜੀ ਇਸ ਪੁਰਾਤਨ ਬਾਉਲੀ ਤੋਂ ਹੀ ਪਾਣੀ ਦੀ ਵਰਤੋਂ ਕਰਦੇ ਸਨ। ਜ਼ਿਕਰਯੋਗ ਹੈ ਕਿ ਪੁਰਾਣੇ ਸਮੇਂ ਵਿੱਚ ਪਾਣੀ ਦੇ ਸਰੋਤ ਬਾਉਲੀਆਂ, ਖੂਹ ਆਦਿ ਹੀ ਹੁੰਦੇ ਸਨ। ਇਹ ਇੱਕ ਬਹੁਤ ਪੁਰਾਤਨ ਬਾਉਲੀ ਹੈ, ਜੋ ਸਾਂਭ ਸੰਭਾਲ ਨਾ ਹੋਣ ਦੇ ਕਾਰਨ ਖੰਡਰ ਅਵਸਥਾ ਵਿੱਚ ਜਾ ਚੁੱਕੀ ਹੈ। ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਦਮਦਮਾ ਸਾਹਿਬ ਦੇ। ਇਹ ਜੋ ਤੁਸੀਂ ਬਾਉਲੀ ਦੇਖ ਰਹੇ ਹੋ, ਇਹ ਪੁਰਾਤਨ ਬਾਉਲੀ ਹੈ, ਜਿਸ ਦਾ ਸੰਬੰਧ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਕਿਹਾ ਜਾਂਦਾ ਹੈ ਕਿ ਗੁਰੂ ਜੀ ਅਤੇ ਫੌਜਾਂ ਇਸ ਸਥਾਨ ਤੋਂ ਪਾਣੀ ਦੀ ਵਰਤੋਂ ਕਰਦੀਆਂ ਸਨ। ਇਸ ਤੋਂ ਬਿਨਾਂ ਇਸ ਬਾਉਲੀ ਦੇ ਨਾਲ ਇੱਕ ਪੁਰਾਤਨ ਬੇਰੀ ਦਾ ਰੁੱਖ ਵੀ ਹੈ। ਕਿਹਾ ਜਾਂਦਾ ਹੈ ਕਿ ਗੁਰੂ ਸਾਹਿਬ ਜੀ ਇਸ ਪੁਰਾਤਨ ਬੇਰੀ ਹੇਠਾਂ ਵੀ ਬੈਠਿਆ ਕਰਦੇ ਸਨ, ਪਰ ਮੌਜੂਦਾ ਸਮੇਂ ਇਹ ਬੇਰੀ ਹੁਣ ਪੀਰਾਂ ਦੀ ਥਾਂ ਦੇ ਅਧੀਨ ਆਉਂਦੀ ਹੈ।